ਦੇਖੋ, ਇਹਦੇ ਮੁੱਢਲੇ ਦੋ ਕਾਰਨ ਨੇ ਜੋ ਸਾਨੂੰ ਸਰਵੇਖਣ ਦੇ ਪੂਰਾ ਰੀਡ ਆਊਟ ਸਟੱਡੀ ਕਰਨ ਤੋਂ ਬਾਅਦ ਨਜ਼ਰ ਆਏ। ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਲੱਗੇ ਹੋਏ ਨੇ। ਇੱਕ ਤਾਂ ਸਭ ਤੋਂ ਵੱਡਾ ਕਾਰਨ ਉਹ ਰਿਹਾ। ਦੂਸਰਾ ਕਾਰਨ ਰਿਹਾ ਹੈ ਵੀ ਜਿਹੜਾ ਫਰੈਸ਼ ਵੇਸਟ ਹੈ ਵੀ ਅਸੀਂ ਉਹਦਾ ਕੀ ਕਰ ਰਹੇ ਹਾਂ। ਕਿ ਜਿੱਥੇ ਤਾਜਪੁਰ ਰੋਡ ਦੇ ਉੱਤੇ ਦੋ ਸਾਈਡਾਂ ਦੇ ਉੱਤੇ ਸੜਕ ਦੇ ਸੱਜੇ ਔਰ ਖੱਬੇ ਪਾਸੇ ਕੂੜੇ ਦੇ ਢੇਰ ਲੱਗੇ ਹੋਏ ਸੀ, ਤੇ ਜਿਹੜਾ ਖੱਬੇ ਪਾਸੇ ਵਾਲਾ ਕੂੜੇ ਦਾ ਢੇਰ ਸੀ ਉਹ ਪੂਰਾ ਰਿਮੂਵ ਹੋ ਚੁੱਕਾ।
ਸਾਡੀ ਇਸ ਵੇਲੇ ਜਿੰਨੇ ਵਾਰਡਸ ਨੇ, 95 ਵਾਰਡਸ ਨੇ, ਉਹਨਾਂ ਸਾਰਿਆਂ ਦੀ ਬੀਟਾ ਬਣੀਆਂ ਹੋਈਆਂ ਨੇ। ਕੁਝ ਵੀ ਜੇ ਬੀਟਾ ਕੋਈ ਰਹਿ ਗਈਆਂ ਨੇ ਤੇ ਮੇਰੇ ਹਿਸਾਬ ਨਾਲ ਉਹੀ ਨੇ ਜਿਹੜੀਆਂ ਇਲੀਗਲ ਕਲੋਨੀਆਂ ਨੇ, ਜਿਹੜੀਆਂ ਰਹਿ ਗਈਆਂ ਨੇ।
ਵੱਡੀਆਂ 8 ਮਸ਼ੀਨਾਂ ਜਿਹੜੀਆਂ ਕੰਪਨੀ ਵੱਲੋਂ ਇੰਸਟਾਲ ਕੀਤੀਆਂ ਗਈਆਂ ਔਰ ਉਹਨਾਂ ਦਾ ਦਾਅਵਾ ਆ ਕਿ ਵੀ ਜਿੱਦਾਂ ਹੀ ਉਹ ਕੰਮ ਸ਼ੁਰੂ ਕਰਦੇ ਨੇ, 18 ਮਹੀਨੇ ਦੇ ਅੰਦਰ ਅੰਦਰ ਜਿਹੜੇ ਵੱਡੇ ਵੱਡੇ ਕੂੜੇ ਦੇ ਪਹਾੜ ਸਾਨੂੰ ਨਜ਼ਰ ਆਉਂਦੇ, ਬਿਲਕੁਲ ਖਾਲੀ ਹੋ ਜਾਂਦੇ। ਲੋ ਰੇਂਜ ਆਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਅੱਜ ਤੋਂ ਬਾਅਦ ਇਹਨੂੰ ਪੂਰਾ ਸਟ੍ਰਿਕਟ ਕਰਕੇ ਅਸੀਂ ਇਹਨੂੰ ਉੱਪਰ ਲੈ ਕੇ ਆ ਸਕੀਏ।
ਕਾਊਡੰਗ ਦੇ ਵਿੱਚ ਆਉਂਦਾ ਸੋਲਿਡ ਵੇਸਟ ਤੇ liquid waste. Liquid waste ਵਾਸਤੇ ਸਾਡੇ ਕੋਲ ਯੋਗ ਪ੍ਰਬੰਧ ਹੈਗੇ ਨੇ। ਸਾਡੇ ਕੋਲ ਦੋ ETP ਲੱਗੇ ਹੋਏ ਨੇ ਦੋਵੇਂ ਥਾਵਾਂ ਤੇ, ਹੈਬੋਵਾਲ, ਤਾਜਪੁਰ।
ਹਿਦਾਇਤ ਵੀ ਦਿੱਤੀ ਗਈ ਹੈ ਵੀ ਜਿਹੜੀਆਂ ਇਹ ਅਨਡਿਕਲੇਅਰਡ ਕਾਲੋਨੀਜ਼ ਨੇ ਜਾਂ ਇਲੀਗਲ ਕਾਲੋਨੀਜ਼ ਨੇ, ਇਹਦੇ ਤੇ ਅਸੀਂ ਕੀ ਐਕਸ਼ਨ ਲੈ ਸਕਦੇ ਹਾਂ। ਮੇਰੇ ਕੋਲ ਕੱਲੀ ਕੱਲੀ ਰਿਪੋਰਟ ਆ, ਉਹ ਔਨ ਪੇਪਰ ਹੈ, ਮੈਂ ਕੋਈ ਫੇਕ ਗੱਲ ਨਹੀਂ ਕਰ ਰਹੀ, with time and date reports ਨੇ। ਪਹਿਲੇ ਔਰ ਹੁਣ ਦੇ ਵਿੱਚ ਇਹੀ ਤਾਂ ਫਰਕ ਹੈ।
ਸਾਫ ਸਫਾਈ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਹੋਏ ਸਰਵੇਖਣ ਤੋਂ ਬਾਅਦ ਲੁਧਿਆਣਾ ਜਿਹੜਾ ਹੈਗਾ ਗੰਦਗੀ ਦੇ ਵਿੱਚ ਦੂਸਰੇ ਨੰਬਰ ਤੇ ਆਇਆ। ਹਾਲਾਂਕਿ ਨਗਰ ਨਿਗਮ ਔਰ Ludhiana ਦੀ ਜਨਤਾ ਕਿਤੇ ਨਾ ਕਿਤੇ ਖੁਦ ਜ਼ਿੰਮੇਵਾਰ ਨੇ। ਇਸ ਮੁੱਦੇ ਦੇ ਉੱਤੇ ਗੱਲ ਕਰਨ ਲਈ ਮੇਰੇ ਨਾਲ ਐਡੀਸ਼ਨਲ ਕਮਿਸ਼ਨਰ ਨਗਰ ਨਿਗਮ ਪਰਮਦੀਪ ਸਿੰਘ ਔਰ Ludhiana ਦੇ ਮੇਅਰ ਮੈਮ ਪ੍ਰਿੰਸੀਪਲ ਇੰਦਰਜੀਤ ਕੌਰ ਮੌਜੂਦ ਨੇ। ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਾਰਨ ਰਹੇ ਔਰ ਅੱਗੇ ਇਹਨਾਂ ਦਾ ਕੀ ਰੋਡ ਮੈਪ ਹੈਗਾ। ਮੈਮ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਨਗਰ ਨਿਗਮ ਦੀ ਜ਼ਿੰਮੇਵਾਰੀ ਪਹਿਲਾਂ ਤੁਹਾਡੇ ਤੇ, ਕਿ ਕੀ ਕਾਰਨ ਰਹੇ, ਕਿਉਂ ਇਹ ਸਰਵੇਖਣ ਇਦਾਂ ਦਾ ਆਇਆ ਔਰ ਲੁਧਿਆਣਾ ਨੂੰ ਦੂਸਰੇ ਨੰਬਰ ਤੇ ਗੰਦਗੀ ਲਈ ਕਿਉਂ ਜਾਣਿਆ ਗਿਆ?
ਦੇਖੋ, ਇਹਦੇ ਮੁੱਢਲੇ ਦੋ ਕਾਰਨ ਨੇ ਜੋ ਸਾਨੂੰ ਸਰਵੇਖਣ ਦੇ ਪੂਰਾ ਰੀਡ ਆਊਟ ਸਟੱਡੀ ਕਰਨ ਤੋਂ ਬਾਅਦ ਨਜ਼ਰ ਆਏ ਵੀ ਇੱਕ ਤਾਂ ਜਿਹੜਾ ਪੁਰਾਣਾ ਵੇਸਟ, ਪੁਰਾਣੇ ਕੂੜੇ ਦੇ ਪਹਾੜ ਪਿਛਲੀਆਂ ਸਰਕਾਰਾਂ ਦੀ ਨਲਾਇਕੀ ਕਰਕੇ ਲੱਗੇ ਹੋਏ ਨੇ, ਇੱਕ ਤਾਂ ਸਭ ਤੋਂ ਵੱਡਾ ਕਾਰਨ ਉਹ ਰਿਹਾ। ਦੂਸਰਾ ਕਾਰਨ ਰਿਹਾ ਹੈ ਵੀ ਜਿਹੜਾ ਫਰੈਸ਼ ਵੇਸਟ ਹੈ ਵੀ ਅਸੀਂ ਉਹਦਾ ਕੀ ਕਰ ਰਹੇ ਹਾਂ। ਸੋ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗੀ ਵੀ ਇਹ ਜਿਹੜਾ ਸਰਵੇਖਣ 2024 ਹੋਇਆ ਹੈ, ਇਹ 2024 ਦੇ ਵਿੱਚ ਕੀਤੇ ਹੋਏ ਕਾਰਜਾਂ ਨੂੰ ਸਾਹਮਣੇ ਦਰਸਾ ਰਿਹਾ। ਪਰ ਇਹਦੇ ਵਿੱਚ ਇੱਕ ਕਰੈਕਸ਼ਨ ਜ਼ਰੂਰ ਕਰਨਾ ਚਾਹਾਂਗੀ ਵੀ ਜਿੱਥੇ ਉਹਨਾਂ ਨੇ ਲਿਖਿਆ ਹੈ ਵੀ ਲੈਗੇਸੀ ਵੇਸਟ ਦਾ ਕੁਝ ਨਹੀਂ ਕੀਤਾ ਜਾ ਸਕਦਾ, ਤੁਹਾਡੇ ਧਿਆਨ 'ਚ ਹੋਏਗਾ ਕਿ ਪਿਛਲੇ 2 ਸਾਲਾਂ ਦਾ ਇੱਕ ਸਾਡਾ ਕੰਟਰੈਕਟ ਵੀ ਰਿਹਾ ਔਰ ਇੱਕ ਬੜਾ ਅੱਛਾ ਰਿਜ਼ਲਟ ਵੀ ਮਿਲਿਆ ਉਹਦਾ ਕਿ ਜਿੱਥੇ ਤਾਜਪੁਰ ਰੋਡ ਦੇ ਉੱਤੇ ਦੋ ਸਾਈਡਾਂ ਦੇ ਉੱਤੇ ਸੜਕ ਦੇ ਸੱਜੇ ਔਰ ਖੱਬੇ ਪਾਸੇ ਕੂੜੇ ਦੇ ਢੇਰ ਲੱਗੇ ਹੋਏ ਸੀ, ਤਾਂ ਜਿਹੜਾ ਖੱਬੇ ਪਾਸੇ ਵਾਲਾ ਕੂੜੇ ਦਾ ਢੇਰ ਸੀ ਉਹ ਪੂਰਾ ਰਿਮੂਵ ਹੋ ਚੁੱਕਿਆ ਹੈ। ਮਤਲਬ 12 ਏਕੜ ਜਗ੍ਹਾ ਜਿਹੜੀ ਪੂਰੀ ਕਿਸੇ ਟਾਈਮ ਕੂੜੇ ਦੇ ਨਾਲ ਢਕੀ ਹੁੰਦੀ ਸੀ, ਅੱਜ ਉਹਦੇ ਚੋਂ 9 ਏਕੜ ਜਗ੍ਹਾ ਜਿਹੜੀ ਅਸੀਂ ਉਹ ਫ੍ਰੀ ਕਰ ਲਈ ਹੈ ਔਰ ਲਾਸਟ ਜਿਹੜਾ ਥੋੜ੍ਹਾ ਜਿਹਾ ਲੈਂਡ ਰਹਿ ਗਿਆ, ਉਹ ਵੀ ਬਹੁਤ ਜਲਦ ਠੀਕ ਹੋ ਜਾਏਗਾ। ਦੂਸਰਾ, ਜਿਹੜੀ ਅਸੀਂ ਸੱਜੇ ਪਾਸੇ ਦੀ ਗੱਲ ਕਰ ਰਹੇ ਹਾਂ, ਜਦੋਂ ਇਹ ਸਰਵੇਖਣ ਹੋਇਆ ਤਕਰੀਬਨ ਫਰਵਰੀ 2025 ਦੇ ਵਿੱਚ, ਤਾਂ ਉਦੋਂ ਇਹ ਜਿਹੜਾ ਸਾਡਾ ਟੈਂਡਰ ਸੀ ਇਹ ਇਨ ਪ੍ਰੋਸੈਸ ਸੀਗਾ ਤੇ ਹੁਣ ਮਾਰਚ ਦੇ ਵਿੱਚ ਇਹ ਟੈਂਡਰ ਸਾਡਾ ਬਿਲਕੁਲ ਓਕੇ ਹੋ ਕੇ ਇਹਦੀ ਜਿਹੜੀ ਮਸ਼ੀਨਰੀ ਉੱਥੇ ਇੰਸਟਾਲ ਹੋ ਚੁੱਕੀ ਹੈ। ਵੱਡੀਆਂ 8 ਮਸ਼ੀਨਾਂ ਜਿਹੜੀਆਂ ਕੰਪਨੀ ਵੱਲੋਂ ਇੰਸਟਾਲ ਕੀਤੀਆਂ ਗਈਆਂ ਔਰ ਉਹਨਾਂ ਦਾ ਦਾਅਵਾ ਆ ਕਿ ਵੀ ਜਿੱਦਾਂ ਹੀ ਉਹ ਕੰਮ ਸ਼ੁਰੂ ਕਰਦੇ ਨੇ, 18 ਮਹੀਨੇ ਦੇ ਅੰਦਰ ਅੰਦਰ ਜਿਹੜੇ ਵੱਡੇ ਵੱਡੇ ਕੂੜੇ ਦੇ ਪਹਾੜ ਸਾਨੂੰ ਨਜ਼ਰ ਆਉਂਦੇ ਬਿਲਕੁਲ ਖਾਲੀ ਹੋ ਜਾਣਗੇ। ਤੇ ਦੂਸਰਾ, ਸਾਡੇ ਕੋਲ ਫਰੈਸ਼ ਵੇਸਟ ਦੀ ਗੱਲ ਕਰੀਏ ਤਾਂ ਸਾਡੇ ਕੋਲ ਫਰੈਸ਼ ਵੇਸਟ ਵਾਸਤੇ ਇੱਕ ਬਹੁਤ ਅੱਛੀ ਮਸ਼ੀਨਰੀ ਔਰ ਬਹੁਤ ਅੱਛਾ ਜਿਹੜਾ ਕੰਮ ਹੈ ਉਹ ਸਟਾਰਟਅਪ ਹੋ ਚੁੱਕਿਆ, ਜਿਹਦੇ ਅਧੀਨ ਜਿਹੜਾ ਵੀ ਰੋਜ਼ ਦਾ 1100 ਟਨ ਜਿਹੜਾ ਕੂੜਾ ਆ ਉਹ ਪਹੁੰਚਦਾ ਆ ਉੱਥੇ, ਉਹਨੂੰ ਸੈਗਰੀਗੇਟ ਕਰਕੇ, ਉਹਦੀ ਸ਼ਰੈਡਿੰਗ ਕਰਕੇ, ਉਹਨੂੰ ਚਾਹੇ ਤੁਸੀਂ ਉਹਦੀ ਉਹ ਕੰਪੋਸਟ ਬਣਾ ਰਹੇ ਆ, ਚਾਹੇ ਉਹਦੇ ਵਿੱਚੋਂ ਉਹ ਪਲਾਸਟਿਕ ਜਿਹੜਾ RDF ਲਈ ਯੂਜ਼ ਹੋ ਰਿਹਾ, ਮਤਲਬ ਉਹਨੂੰ ਸੈਗਰੀਗੇਟ ਕਰਕੇ ਉਹਨੂੰ ਉੱਥੇ ਹੀ ਨਾਲ ਦੀ ਨਾਲ ਥਾਂ ਹੀ ਖਤਮ ਕਰ ਦਿੱਤਾ ਜਾਂਦਾ। ਸੋ ਮੇਜਰ ਇਹ ਦੋ ਰੀਜ਼ਨਸ ਰਹੇ ਆ। ਇਸ ਤੋਂ ਇਲਾਵਾ ਡੋਰ ਟੂ ਡੋਰ ਕਲੈਕਸ਼ਨ ਵੇਲੇ ਜਿਹੜੀ ਸੈਗਰੀਗੇਸ਼ਨ ਹੁੰਦੀ ਹੈ ਗਿੱਲੇ ਸੁੱਕੇ ਕੂੜੇ ਦੀ, ਉਹ ਵੀ ਬਹੁਤ ਲੋ ਰੇਂਜ ਆਈ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਵੀ ਅੱਜ ਤੋਂ ਬਾਅਦ ਇਹਨੂੰ ਪੂਰਾ ਸਟ੍ਰਿਕਟ ਕਰਕੇ ਅਸੀਂ ਇਹਨੂੰ ਉੱਪਰ ਲੈ ਕੇ ਆ ਸਕੀਏ।
ਸਟ੍ਰਿਕਟ ਕਰੋਗੇ ਕਿੱਦਾਂ ਮੈਮ ਤੁਸੀਂ? ਕੋਈ ਵੀ ਮੈਂ ਦੇਖਿਆ ਕਿ ਖਾਸ ਕਰਕੇ ਨਗਰ ਨਿਗਮ ਕੋਈ ਸਟ੍ਰਿਕਟ ਐਕਸ਼ਨ ਨਹੀਂ ਲੈ ਰਿਹਾ ਹੈਗਾ, ਚਾਹੇ ਉਹ ਪਲਾਟਾਂ ਦੀ ਸਫਾਈ ਨੂੰ ਹੋਵੇ, ਸੜਕਾਂ ਦੀ ਸਫਾਈ ਨੂੰ ਹੋਵੇ, ਮੁਹੱਲਿਆਂ ਦੇ ਕਰਮਚਾਰੀਆਂ ਦੀ ਸਫਾਈ ਨੂੰ ਲੈ ਕੇ ਹੋਵੇ। ਘਰਾਂ ਦੀ ਜ਼ਿੰਮੇਵਾਰੀ ਬਣਦੀ ਹੈ। ਗਿੱਲਾ ਔਰ ਸੁੱਕਾ ਕੂੜਾ ਜਿਹੜਾ ਇਹ ਚੱਲਿਆ ਸੀਗਾ ਉਦੋਂ ਜਦੋਂ ਸਵੱਛ ਭਾਰਤ ਚੱਲਿਆ ਸੀਗਾ, ਇਹ ਨਾ ਅਭਿਆਨ ਚੱਲਿਆ ਸੀ, ਅੱਜ ਵੀ ਲੋਕ ਡਸਟਬਿਨ ਤੱਕ ਨਹੀਂ ਯੂਜ਼ ਕਰਦੇ ਤੇ ਇਹਨੂੰ ਛਾਂਟਣਾ ਤਾਂ ਬਹੁਤ ਅਲੱਗ ਗੱਲ ਹੈ। ਜਦੋਂ ਤੱਕ ਨਗਰ ਨਿਗਮ ਜਾਂ ਫਿਰ ਇਸ ਤਰ੍ਹਾਂ ਦਾ ਕੋਈ ਸਟ੍ਰਿਕਟ ਜਿਹੜੇ ਫਾਈਨਸ ਨੇ ਨਹੀਂ ਹੋਣਗੇ, ਮੇਰੇ ਖਿਆਲ ਲੱਗਦਾ ਕਿ ਤੁਹਾਨੂੰ ਲੋਕ ਅਵੇਅਰ ਹੋਣਗੇ?
ਬਿਲਕੁਲ, ਪਹਿਲੀ ਤਾਂ ਕੋਸ਼ਿਸ਼ ਇਹ ਹੈ ਵੀ Ludhiana ਵਾਸੀ ਨੇ ਜਿਹੜੇ ਬਹੁਤ ਸਮਝਦਾਰ ਨੇ ਔਰ ਸਮਝਦੇ ਨੇ ਇਸ ਗੱਲ ਨੂੰ ਵੀ ਉਹਨਾਂ ਦੀ ਜ਼ਿੰਮੇਵਾਰੀ ਕੀ ਬਣਦੀ ਹੈ। ਸੈਕੰਡਰੀ, ਅਗਰ ਸਾਨੂੰ ਫੀਲ ਹੋਏਗਾ ਵੀ ਨਹੀਂ, ਇਹ ਚੀਜ਼ ਨਹੀਂ ਹੋ ਪਾ ਰਹੀ ਹੈ, ਇਹਦੇ ਲਈ ਸਖਤ ਹੋਣਾ ਪਏਗਾ, ਤਾਂ ਚਾਹੇ ਉਹ ਚਲਾਨ ਕਰਨੇ ਪੈਣ, ਚਾਹੇ ਜੁਰਮਾਨਾ ਲਗਾਉਣਾ ਪਵੇ, ਚਾਹੇ ਜੋ ਵੀ ਉਹਦੇ 'ਤੇ ਉਹ ਫਾਈਨ ਇੰਪੋਜੀਸ਼ਨ ਦੀ ਸਾਡੀ ਤਕਨੀਕ ਰਹੇ, ਉਹਨੂੰ ਅਸੀਂ ਇੰਪਲੀਮੈਂਟ ਕਰਕੇ ਜ਼ਰੂਰ ਇਸ ਚੀਜ਼ ਨੂੰ ਅਸੀਂ ਗਰਾਊਂਡ 'ਤੇ ਲੈ ਕੇ ਆਵਾਂਗੇ।
ਨਹੀਂ, ਤੁਸੀਂ 1100 ਮੀਟ੍ਰਿਕ ਟਨ ਕੂੜਾ ਗਿਣ ਲਿਆ, ਠੀਕ ਹੈ ਨਾ, ਜਿਹੜੀ ਗਾਰਬੇਜ ਆਉਂਦੀ ਹੈ। ਇੱਥੇ ਆਥੋਰਾਈਜ਼ਡ ਅਨਆਥੋਰਾਈਜ਼ਡ ਕਲੋਨੀਆਂ ਦਾ ਵੀ ਬੜਾ ਫਰਕ ਪੈਂਦਾ ਹੈਗਾ। ਜਿਹੜੀ ਹੁਣ ਕਈ ਇਸ ਤਰ੍ਹਾਂ ਦੀ ਅਨਆਥੋਰਾਈਜ਼ਡ ਕਲੋਨੀਜ਼ ਹੈਗੀਆਂ ਨੇ, ਬਸੋ ਹੈਗੀ ਹੈ, ਜਿੱਥੇ ਨਗਰ ਨਿਗਮ ਚਾਹ ਕੇ ਵੀ ਆਪਣੇ ਕਰਮਚਾਰੀ ਨਹੀਂ ਭੇਜ ਸਕਦਾ ਹੈ ਨਾ, ਉੱਥੇ ਆਪਾਂ ਡਿਊਟੀਆਂ ਨਹੀਂ ਲਗਾ ਸਕਦੇ, ਉੱਥੇ ਸਭ ਪ੍ਰਾਈਵੇਟ ਵਰਕਰ ਹੈ ਜਿਹੜੇ ਕਲੈਕਸ਼ਨ ਜਿਹੜੇ ਉੱਥੇ ਕਰਦੇ ਹੈਗੇ ਆ। ਇਹ ਵੀ ਦਿੱਕਤ ਹੈ।
ਦੇਖੋ, ਦਿੱਕਤ ਤਾਂ ਇਹ ਇਸ ਚੀਜ਼ ਦੀ ਆਉਂਦੀ ਆਉਂਦੀ ਹੈ ਵੀ ਜਿੱਥੇ ਵੀ ਅਨਆਥੋਰਾਈਜ਼ਡ ਕਲੋਨੀਜ਼ ਆ ਜਾਂਦੀਆਂ ਨੇ, ਉਹ ਡਾਟਾ ਕਿਤੇ ਨਾ ਕਿਤੇ ਕਰਕੇ ਸਾਡੇ ਸਕੋਪ ਤੋਂ ਬਾਹਰ ਹੋ ਜਾਂਦਾ ਹੈ, ਪਰ ਜ਼ਰੂਰ ਅਸੀਂ ਕਵਰ ਅਪ ਕਰਾਂਗੇ। ਔਰ ਇਹਦੇ ਲਈ ਅਸੀਂ ਲਾਸਟ ਵੀਕ ਮੈਂ ਔਰ ਖਹਿਰਾ ਸਾਹਿਬ ਨੇ ਅਸੀਂ ਮੀਟਿੰਗ ਵੀ ਕੀਤੀ ਹੈ ਔਰ ਬੜਾ ਸਟ੍ਰਿਕਟ ਵਰਜਨ ਜਿਹੜਾ ਰਿਹਾ ਹੈ, ਪਾਰਟਿਕੂਲਰ ਡਿਪਾਰਟਮੈਂਟਸ ਨੂੰ ਲੈ ਕੇ ਹਿਦਾਇਤ ਵੀ ਦਿੱਤੀ ਗਈ ਹੈ ਵੀ ਜਿਹੜੀਆਂ ਇਹ ਅਨਡਿਕਲੇਅਰਡ ਕਲੋਨੀਜ਼ ਨੇ ਜਾਂ ਇਲੀਗਲ ਕਲੋਨੀਜ਼ ਨੇ, ਇਹਦੇ ਤੇ ਅਸੀਂ ਕੀ ਐਕਸ਼ਨ ਲੈ ਸਕਦੇ ਹਾਂ। ਔਰ ਐਕਸ਼ਨ ਲੈਣ ਤੋਂ ਬਾਅਦ ਮੈਨੂੰ ਲੱਗਦਾ ਵੀ ਇਹ 50% ਤਾਂ ਉੱਥੇ ਹੀ ਸੌਰਟ ਆਊਟ ਹੋ ਜਾਣਾ ਔਰ ਬਾਕੀ ਜਿਹੜਾ ਰਹੇਗਾ ਉਹਦੇ ਲਈ ਅਸੀਂ ਕੁਛ ਨਾ ਕੁਛ ਜ਼ਰੂਰ ਇੱਕ ਕੰਪਾਈਲ ਅਪ ਕਰਕੇ ਕੁਛ ਪ੍ਰੋਗਰਾਮ ਬਣਾਵਾਂਗੇ ਔਰ ਇਹਨੂੰ ਅਸੀਂ 100% ਰਿਜ਼ੋਲਵ ਕਰ ਲਾਂਗੇ।
50% ਕਰਪਸ਼ਨ ਨੂੰ ਜਾਂ ਫਿਰ ਮਿਸ ਗਾਈਡੈਂਸ ਨੂੰ ਨਹੀਂ ਗਿਣਦੇ, ਮਿਸਲੀਡਿੰਗ ਨੂੰ ਨਹੀਂ ਗਿਣਦੇ, ਚਾਹੇ ਉਹ ਨਗਰ ਨਿਗਮ ਦੇ ਕਰਮਚਾਰੀ ਤੁਹਾਨੂੰ ਦਿੰਦੇ ਹੋਣ। ਕਾਰਨ ਇਹ ਹੈਗਾ ਕਿ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਡੰਪ ਪ੍ਰਾਈਵੇਟ ਟੈਂਡਰਸ ਦਿੱਤੇ ਜਾਂਦੇ, ਕੰਪਨੀਆਂ ਨੂੰ ਦਿੱਤੇ ਜਾਂਦੇ ਆ, ਤੁਹਾਨੂੰ ਸਹੀ ਪਿਕਚਰ ਨਹੀਂ ਉੱਥੇ ਰਿਪੋਰਟ ਨਹੀਂ ਪਹੁੰਚਦੀ। ਤੁਸੀਂ ਜਮਾਲਪੁਰ ਦੇ ਡੰਪ ਦੀ ਗੱਲ ਕਰ ਰਹੇ ਹੋ, ਤਾਜਪੁਰ ਰੋਡ ਦੇ ਡੰਪ ਦੀ ਕਰ ਰਹੇ ਹੋ, ਉੱਥੇ ਮਸ਼ੀਨਾਂ ਕਿੰਨੀ ਵਾਰ ਖਰਾਬ ਹੋ ਚੁੱਕੀਆਂ, ਕਈ ਵਾਰ ਰਿਪੋਰਟ ਆ ਚੁੱਕੀ ਹੈ।
ਤੇ ਤੁਸੀਂ ਦੇਖਿਆ ਹੋਊਗਾ ਜੀ, ਰੈਗੂਲਰ ਵਿਜ਼ਿਟਿੰਗ ਹੈ, ਮੇਰੇ ਕੋਲ ਕੱਲੀ ਕੱਲੀ ਰਿਪੋਰਟ ਆ, ਔਨ ਪੇਪਰ ਹੈ, ਮੈਂ ਕੋਈ ਫੇਕ ਗੱਲ ਨਹੀਂ ਕਰ ਰਹੀ, with time and date reports ਨੇ। ਪਹਿਲੇ ਔਰ ਹੁਣ ਦੇ ਵਿੱਚ ਇਹੀ ਤਾਂ ਫਰਕ ਹੈ। ਪਿੱਛੇ ਕੀ ਹੋਇਆ, ਮੈਂ ਕਿਸੇ ਨੂੰ ਨਹੀਂ ਬਲੇਮ ਕਰਨਾ ਚਾਹੁੰਦੀ, ਮੇਰਾ ਕੰਮ ਹੈ ਕੰਮ ਕਰਕੇ ਦਿਖਾਉਣਾ ਔਰ ਅਸੀਂ ਕਰਕੇ ਦਿਖਾਵਾਂਗੇ, ਵਰਜਨ ਨਹੀਂ ਦਵਾਂਗੇ, ਕੰਮ ਬੋਲੇਗਾ ਸਾਡਾ। ਔਰ ਤੁਸੀਂ ਜਾ ਕੇ ਉਸ ਸਾਈਟ ਤੇ ਵਿਜ਼ਿਟ ਕਰਕੇ ਦੇਖੋ ਵੀ ਪਿਛਲੇ ਟਾਈਮ ਦੇ ਵਿੱਚ ਉਸ ਸਾਈਟ ਦੀ ਕੀ ਹਾਲਤ ਸੀ ਤੇ ਇਸ ਵੇਲੇ ਉਸ ਸਾਈਟ ਦੇ ਵਿੱਚ ਕਿੰਨੀ ਇੰਪਰੂਵਮੈਂਟ ਹੈ।
ਪ੍ਰੋਮਿਸ ਕੀਤਾ ਗਿਆ ਸੀਗਾ ਕਿ ਗੋਬਰ ਗੈਸ ਪਲਾਂਟਸ ਲੱਗਣਗੇ ਜਾਂ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਹੈ ਨਾ ਸਹੂਲਤਾਂ ਆਪਾਂ ਉਹਨਾਂ ਤੋਂ ਲਵਾਂਗੇ, ਕੁਝ ਅਰਨਿੰਗ ਵਗੈਰਾ ਵੀ ਹੋਏਗੀ, ਉੱਥੇ ਤੱਕ ਪਹੁੰਚੇ ਹੁਣ ਆਪਾਂ?
ਬਿਲਕੁਲ ਜੀ, ਇੱਕ ਸਾਈਟ ਜਿਹੜੀ ਸਾਡੀ ਹੈਬੋਵਾਲ ਡੈਰੀ ਕੰਪਲੈਕਸ ਦੇ ਵਿੱਚ ਹੈ, ਉੱਥੇ ਆਲਰੇਡੀ ਪੇਡਾ ਦੇ ਥਰੂ ਉਹ ਵਰਕ ਸਟਾਰਟਅਪ ਹੋ ਚੁੱਕਿਆ ਗੋਬਰ ਗੈਸ ਪਲਾਂਟ ਦਾ। ਦੂਸਰੀ ਜਿਹੜੀ ਤਾਜਪੁਰ ਰੋਡ ਦੇ ਕੋਲ ਚੱਲਣੀ ਹੈ, ਉਹਦਾ ਜਿਹੜਾ ਪੇਪਰ ਵਰਕ ਹੈ ਆਲਮੋਸਟ ਕੰਪਲੀਟ ਅਪ ਹੋ ਗਿਆ ਔਰ ਬਹੁਤ ਜਲਦੀ ਤੁਹਾਨੂੰ ਉਹ ਵੀ ਗੋਬਰ ਗੈਸ ਪਲਾਂਟ ਇਨ ਵਰਕਿੰਗ ਮਿਲੇਗਾ।
ਖੈਰ ਸਰ, ਤੁਹਾਡੇ ਤੱਕ ਸ਼ਿਕਾਇਤ ਪਹੁੰਚਦੀ ਹੋਏਗੀ, ਖਾਸ ਕਰਕੇ ਜਿਹੜੇ ਹੈ ਨਾ ਕਲੈਕਸ਼ਨ ਕਰਦੇ ਹੈਗੇ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਉੱਥੇ ਅਵੇਅਰ ਕਰਦੇ ਆ, ਘੱਟੋ ਘੱਟ ਉਹ ਉਹੀ ਕਰ ਲੈਣ ਕਿ ਉਹਨਾਂ ਕੋਲੋਂ ਅਗਰ ਖੁੱਲੇ 'ਚ ਕੋਈ ਡੰਪਿੰਗ ਕਰ ਰਿਹਾ ਹੈਗਾ ਤਾਂ ਉਹਦੀ ਸ਼ਿਕਾਇਤ ਹੋ ਜਾਵੇ ਜਾਂ ਇੱਕ ਜਗ੍ਹਾ ਪਾਰਟਿਕੂਲਰ ਇੱਦਾਂ ਦੀ ਬਣਾਈ ਜਾਵੇ ਕਿ ਕੁਝ ਘੰਟੇ ਲਈ ਉੱਥੇ ਡੰਪਿੰਗ ਹੋਵੇ ਲੇਕਿਨ ਬਾਅਦ 'ਚ ਉਹ ਏਰੀਆ ਸਾਫ਼ ਹੋ ਜਾਵੇ। ਜਿੱਦਾਂ ਤੁਸੀਂ ਦੇਖਿਆ ਹੋਵੇਗਾ ਫੋਕਲ ਪੁਆਇੰਟ ਵਾਲਾ ਏਰੀਆ ਸਾਰਾ ਡੰਪਡ ਹੋ ਜਾਂਦਾ ਹੈ।
ਇਹਦੇ ਵਿੱਚ ਮੈਂ ਇੱਕ ਬੇਨਤੀ ਕਰਨਾ ਚਾਹੂੰਗਾ ਜੀ ਕਿ ਸਭ ਤੋਂ ਪਹਿਲਾਂ ਤਾਂ ਇਹ ਸਿਵਿਕ ਸੈਂਸ ਜਗਾਉਣ ਦੀ ਲੋੜ ਹੈਗੀ ਹੈ ਕਿ ਪਤਾ ਹੋਵੇ ਕਿ ਮੈਂ ਗਿੱਲਾ ਤੇ ਸੁੱਕਾ ਕਰਨਾ ਹੈਗਾ। ਦੂਜੀ ਗੱਲ ਇਸ ਚੀਜ਼ ਦੀ ਲੋੜ ਹੈਗੀ ਉਹਨੂੰ ਪਤਾ ਹੋਵੇ ਕਿ ਗਿੱਲਾ ਹੁੰਦਾ ਕਿਹੜਾ, ਸੁੱਕਾ ਹੁੰਦਾ ਕਿਹੜਾ। ਗਿੱਲਾ ਉਹ ਕੂੜਾ ਹੁੰਦਾ ਮੇਜਰਲੀ ਜਿਹੜਾ ਤੁਹਾਡਾ ਕਿਚਨ ਤੋਂ ਜਨਰੇਟ ਹੁੰਦਾ ਹੈਗਾ, ਸੁੱਕਾ ਉਹ ਕੂੜਾ ਹੈਗਾ ਜਿਹੜਾ ਕਿਚਨ ਤੋਂ ਬਾਹਰ ਜਨਰੇਟ ਹੁੰਦਾ। ਜੇ ਇਹ ਦੋਵਾਂ ਨੂੰ ਸੈਗਰੀਗੇਟ ਕਰਕੇ ਅਸੀਂ ਦੇਵਾਂਗੇ ਤੇ ਅਗਲੀ ਜਿਹੜੀ ਪ੍ਰੋਸੈਸਿੰਗ ਹੈਗੀ ਆ ਉਹ ਵਧੀਆ ਹੋ ਜਾਊਗੀ ਤੇ ਲੁਧਿਆਣੇ ਨੂੰ ਜਿਹੜਾ ਕੂੜਾ ਹੈਗਾ ਇਹ ਤੋਂ ਨਿਜਾਤ ਮਿਲ ਸਕੇਗੀ। ਸੋ ਇਸ ਕਰਕੇ ਅਸੀਂ ਕੈਂਪੇਨ ਵੀ ਚਲਾਵਾਂਗੇ। ਤੁਹਾਡੇ ਮਾਧਿਅਮ ਰਾਹੀਂ ਮੇਰੀ ਅਪੀਲ ਹੈਗੀ ਸਾਰੇ ਸਿਟੀਜ਼ਨ ਆਫ Ludhiana ਨੂੰ ਕਿ ਸੈਗਰੀਗੇਸ਼ਨ ਉੱਤੇ ਫੋਕਸ ਰੱਖੀਏ। ਜੇਕਰ ਅਸੀਂ ਆਪਣਾ Ludhiana ਉੱਤੇ ਚੁੱਕਣਾ ਚਾਹੁੰਦੇ ਹਾਂ, 20 ਲੱਖ ਬੰਦੇ ਉੱਤੇ, ਆਬਾਦੀ ਲੁਧਿਆਣੇ ਤਕਰੀਬਨ 20 ਲੱਖ ਹੋਊਗੀ, ਉਹਦੇ ਵਿੱਚ ਸਾਡਾ 5000 ਬੰਦਾ 20 ਲੱਖ ਬੰਦੇ ਦੀ ਸਪੋਰਟ ਤਾਂ ਹੀ ਕਰ ਸਕਦਾ ਜੇਕਰ 20,000 ਬੰਦਾ ਵੀ ਨਾਲ ਲੱਗੇਗਾ 5000 ਬੰਦੇ ਨਾਲ। ਸੋ ਮੇਰੀ ਬੇਨਤੀ ਇੰਨੀ ਕੁ ਹੀ ਹੈ।
ਅੱਛਾ, ਬੇਨਤੀ ਦੇ ਨਾਲ ਸਰ, ਥੋੜਾ ਜਿਹਾ ਆਪਾਂ ਟੈਕਨੀਕਲੀ ਗੱਲ ਅਗਰ ਕਹੀਏ ਤਾਂ ਬਹੁਤ ਸਾਰੇ ਹਲੇ ਵੀ ਏਰੀਆਜ਼ ਇੱਥੇ ਹੈਗੇ ਜਿੱਥੇ ਕਲੈਕਸ਼ਨ ਨਹੀਂ ਹੈਗੀ, ਉੱਥੇ ਲੋਕ ਜਾਂ ਪਲਾਟਾਂ ਸੁੱਟ ਦਿੰਦੇ ਆ ਜਾਂ ਗਲੀਆਂ 'ਚ ਸੁੱਟ ਦਿੰਦੇ ਆ। ਉੱਥੇ ਰੋਡ ਮੈਪ ਕਿੱਦਾਂ ਤਿਆਰ ਕਰੋਗੇ ਕਿ 2025 ਦੇ ਵਿੱਚ ਆਪਣੀ ਰਿਪੋਰਟ ਅੱਛੀ ਆਵੇ, ਸ਼ਹਿਰ ਜਿਹੜਾ ਦੂਸਰੇ ਤੀਸਰੇ ਨੰਬਰ ਤੇ ਆਵੇ?
ਸਾਡੀ ਇਸ ਵੇਲੇ ਜਿੰਨੇ ਵਾਰਡਸ ਨੇ, 95 ਵਾਰਡਸ ਨੇ, ਉਹਨਾਂ ਸਾਰਿਆਂ ਦੀ ਬੀਟਾਂ ਬਣੀਆਂ ਹੋਈਆਂ ਨੇ। ਕੁਛ ਵੀ ਜੇ ਬੀਟਾਂ ਕੋਈ ਰਹਿ ਗਈਆਂ ਨੇ ਤੇ ਮੇਰੇ ਹਿਸਾਬ ਨਾਲ ਉਹੀ ਨੇ ਜਿਹੜੀਆਂ ਇਲੀਗਲ ਕਲੋਨੀਆਂ ਨੇ, ਜਿਹੜੀਆਂ ਰਹਿ ਗਈਆਂ ਨੇ ਇਲੀਗਲ ਕਲੋਨੀ। ਜਦ ਸਾਡਾ ਇੱਕ ਮਕੈਨਿਜ਼ਮ ਅਸੀਂ ਇਹ ਬਣਾਉਣ ਦੀ ਤਿਆਰੀ ਕਰਦੇ ਪਏ ਕਿ ਜਦੋਂ ਸਾਡੇ ਕੋਲ ਵੇਸਟ ਕਲੈਕਸ਼ਨ ਹੋਊਗੀ, ਜੇ ਉਹ ਸੈਗਰੀਗੇਟਡ ਆਊਗੀ ਤਾਂ ਹੀ ਲਈ ਜਾਏਗੀ, ਸੈਗਰੀਗੇਟ ਨਹੀਂ ਆਏਗੀ ਤਾਂ ਨਹੀਂ ਲਈ ਜਾਏਗੀ। ਇਹ ਜਿੱਦਾਂ ਜਿੱਦਾਂ ਇਹ ਫਿਲਾਸਫੀ ਪਰਕੂਲੇਟ ਕਰੇਗੀ ਥੱਲੇ ਤੱਕ, ਉੱਦਾਂ ਉੱਦਾਂ ਇਹ ਏਰੀਏ ਵਿੱਚੋਂ ਇਹੋ ਜਿਹਾ ਵੇਸਟ ਆਉਣਾ ਘੱਟ ਜਾਏਗਾ। ਤੇ ਸਾਡੀ ਨਿਰੰਤਰ ਕੋਸ਼ਿਸ਼ ਜਾਰੀ ਹੈ ਕਿ ਕੂੜਾ ਅਸੀਂ ਸਾਰਿਆਂ ਲੈਣਾ ਹੈਗਾ, ਅਸੀਂ ਮਨਾ ਕਿਸੇ ਦਾ ਨਹੀਂ ਕਰਨਾ ਹੈਗਾ। ਕੂੜੇ ਨੂੰ ਪ੍ਰੋਸੈਸ ਕਰਨ ਦੀ ਜ਼ਿੰਮੇਵਾਰੀ ਮੁੱਢਲੀ ਸਾਡੀ ਹੈ, ਪਰ ਸੈਗਰੀਗੇਟਡ ਹੋਣਾ ਚਾਹੀਦਾ। ਹੁਣ ਜੇ ਇਲੀਗਲ ਕਲੋਨੀ ਵੀ ਆ ਗਈ, ਕੋਈ ਵੀ ਆ ਜਾਏ, ਕੋਈ ਗੱਲ ਨਹੀਂ, ਅਸੀਂ ਕੂੜਾ ਲੈ ਲਾਂਗੇ, ਪਰ ਸਾਨੂੰ ਸੈਗਰੀਗੇਟਡ ਚਾਹੀਦਾ। ਤੇ ਬਾਕੀ ਜਿਹੜੀ ਕਾਰਵਾਈ ਇਲੀਗਲ ਕਲੋਨੀ ਤੇ ਕਰਨੀ ਹੈਗੀ ਆ, ਉਹ ਚੱਲਦੀ ਰਹੇਗੀ।
ਬੁੱਢੇ ਦਰਿਆ ਦੇ ਵੀ ਮੇਰੇ ਖਿਆਲ ਪਾਣੀ ਨੂੰ ਵੀ ਇਸ 'ਚ ਕਾਊਂਟ ਕੀਤਾ ਗਿਆ ਹੈਗਾ, ਮੇਰੇ ਖਿਆਲ 50% ਸ਼ਾਇਦ ਇੰਨੇ ਕੀ ਹੈ ਨਾ ਹੋਏ, ਜਿਹਦੇ ਵਿੱਚ ਜਿਹੜਾ ਪੋਲਿਊਟਡ ਵਾਟਰ ਹੈਗਾ ਬੁੱਢੇ ਦਰਿਆ ਦਾ, ਉਹਦੇ ਲਈ ਚਾਹੇ ਉਹ ਡਾਈਂਗ ਵਾਲੇ ਯੂਜ਼ ਕਰਦੇ ਹੋਣ ਉਹਨੂੰ ਪੋਲਿਊਟ ਕਰਨ ਦੇ ਲਈ, ਜਾਂ ਫਿਰ ਜਿਹੜੇ ਡਾਇਰੀਆਂ ਵਾਲੇ ਹਨ ਉਹ ਕਾਊ ਡੰਗ ਜਿੱਦਾਂ ਤੁਸੀਂ ਦੱਸਿਆ ਹੈਗਾ ਸਿੱਟ ਦਿੰਦੇ ਹੈਗੇ ਆ, ਉਹਦੇ ਲਈ ਕੀ ਰੋਡ ਮੈਪ ਆਪਾਂ ਹੁਣ ਬਣਾਇਆ?
ਉਹਦੇ ਵਿੱਚ ਜਿੱਦਾਂ ਤੁਸੀਂ ਹੁਣੇ ਮੇਅਰ ਮੈਡਮ ਨੂੰ ਹਜੇ ਪੁੱਛ ਚੁੱਕੇ ਹੋ, ਇਹ 'ਚ ਦੋ ਕੰਪੋਨੈਂਟ ਨੇ। ਇੱਕ ਹੈਗਾ ਕਾਊਡੰਗ, ਕਾਊਡੰਗ ਦੇ ਵਿੱਚ ਆਉਂਦਾ ਸੋਲਿਡ ਵੇਸਟ ਤੇ ਲਿਕੁਇਡ ਵੇਸਟ। ਲਿਕੁਇਡ ਵੇਸਟ ਵਾਸਤੇ ਸਾਡੇ ਕੋਲ ਯੋਗ ਪ੍ਰਬੰਧ ਹੈਗੇ ਨੇ। ਸਾਡੇ ਕੋਲ ਦੋ ETP ਲੱਗੇ ਹੋਏ ਨੇ ਦੋਵੇਂ ਥਾਵਾਂ ਤੇ, ਹੈਬੋਵਾਲ, ਤਾਜਪੁਰ। ਰਹਿ ਗਈ ਗੱਲ CBG ਦੀ, ਇੱਕ CBG plant ਸਾਡਾ ਹੈਬੋਵਾਲ ਲੱਗਾ ਹੋਇਆ, ਦੂਜਾ ਅਸੀਂ ਲੀਜ਼ ਐਗਰੀਮੈਂਟ ਸਾਈਨ ਕਰ ਲਿਆ, ਉਹਦਾ MOU sign ਹੋ ਚੁੱਕਾ HPCL ਤੇ ਪੀਡਾ ਦਾ, ਉਹਦੀ ਕੰਸਟਰਕਸ਼ਨ ਸ਼ੁਰੂ ਹੋਣ ਜਾ ਰਹੀ ਹੈ। ਤੀਜਾ ਹੈਗਾ ਤਾਜਪੁਰ, ਜਿਹੜਾ CBG plant ਬਣਾਉਣਾ ਹੈਗਾ, ਉਹਦਾ ਨਕਸ਼ਾ ਪਾਸ ਹੋ ਚੁੱਕਾ, ਸਾਈਟ ਸੂਟੇਬਿਲਟੀ ਰਿਪੋਰਟ ਗਲਾਡਾ ਨੇ PPCB ਨੂੰ ਦੇਣੀ ਹੈ, ਠੇਕੇਦਾਰ ਅਪਾਇੰਟਡ ਹੈ, ਉਹ ਆਪਣਾ ਕੰਮ ਸ਼ੁਰੂ ਕਰ ਲਏਗਾ।
ਮਤਲਬ MCL ਦਾ ਪੂਰਾ ਐਫਰਟ ਹੈ ਕਿ 2025 ਦੀ ਰਿਪੋਰਟ ਅੱਛੀ ਆਏਗੀ?
ਸਾਡਾ ਪੂਰਾ ਤੁਹਾਨੂੰ ਭਰੋਸਾ ਹੈ ਕਿ ਅਸੀਂ ਟੌਪ 5 'ਚ ਆ ਕੇ ਦਿਖਾਵਾਂਗੇ।
ਤਾਂ ਪੂਰਾ ਭਰੋਸਾ ਜਿਹੜਾ ਹੈਗਾ, ਵਿਸ਼ਵਾਸ Ludhiana ਵਾਸੀਆਂ ਨੂੰ ਕਿ ਟੌਪ 5 ਦੇ ਵਿੱਚ 2025 ਦੀ ਜਿਹੜੀ ਰਿਪੋਰਟ ਆਏਗੀ, ਉਹਦੇ ਵਿੱਚ Ludhiana ਪਹਿਲੇ 5 ਨੰਬਰਾਂ ਦੇ ਵਿੱਚ ਆਂਦਾ ਹੋਇਆ ਦਿਖਾਈ ਦੇਗਾ। ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.